क्या कहना चाहोगे, आज जो मीटिंग की है, किस रिगार्डिंग की गई है?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਹੈ, ਮੈਂ ਡਰਮਾਟੋਲੋਜਿਸਟ ਹਾਂ। ਅਸੀਂ ਸਾਰੇ ਇਸ ਜ਼ਿੰਦਗੀ ਦੇ ਪੜਾਅ ਤੋਂ ਲੰਘੇ ਹਾਂ ਜਿੱਥੇ ਅਸੀਂ ਸਟੂਡੈਂਟ ਸੀਗੇ, ਅਸੀਂ ਨਾਈਟ ਸ਼ਿਫਟਸ ਕੀਤੀਆਂ, ਕੰਮ ਕੀਤੇ ਨੇ। ਇੱਕ ਵਰਕ ਪਲੇਸ 'ਤੇ ਇੱਕ ਲੜਕੀ ਨਾਲ ਇਸ ਤਰ੍ਹਾਂ ਦਾ ਹਾਦਸਾ ਹੋਣਾ ਬਹੁਤ ਹੀ ਸ਼ਰਮਨਾਕ ਹੈ। ਇਹ ਸਾਡੀ ਇੰਡੀਅਨ ਸੁਸਾਇਟੀ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਕਿਸ ਤਰ੍ਹਾਂ ਰਿਪਰੈਜ਼ੈਂਟ ਕਰ ਰਿਹਾ? ਅਸੀਂ ਦੁਨੀਆ ਨੂੰ ਆਪਣੀ ਕਿਸ ਤਰ੍ਹਾਂ ਦੀ ਇਮੇਜ ਦਿਖਾ ਰਹੇ ਹਾਂ ਕਿ ਅਸੀਂ ਆਪਣੇ ਦੇਸ਼ ਵਿੱਚ ਇੱਕ ਔਰਤ ਦੀ, ਇੱਕ ਫੀਮੇਲ ਡਾਕਟਰ ਦੀ, ਇੱਕ ਸਟੂਡੈਂਟ ਦੀ ਕੀ ਇੱਜ਼ਤ ਕਰਦੇ ਹਾਂ ਅਤੇ ਅਸੀਂ ਉਹਦੀ ਪ੍ਰੋਟੈਕਸ਼ਨ ਲਈ ਕੀ ਸਟੈਪਸ ਲੈ ਰਹੇ ਹਾਂ? ਇਹ ਬਹੁਤ ਹੀ ਹਾਈ ਟਾਈਮ ਹੈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੱਲ੍ਹ ਸਵੇਰੇ IMA house 9:30 ਸਾਨੂੰ ਮਿਲੋ, ਸਾਡੇ ਨਾਲ ਇਸ ਚੀਜ਼ ਦੀ ਨਿੰਦਾ ਕਰਨ ਲਈ ਸਾਡੇ ਨਾਲ ਚੱਲੋ, ਸਾਡੇ ਨਾਲ ਹੱਥ ਜੋੜੋ। ਇਹ ਸਿਰਫ ਇੱਕ ਡਾਕਟਰ ਦੇ ਅਗੇਂਸਟ ਹਿੰਸਾ ਦਾ ਮਾਮਲਾ ਨਹੀਂ ਹੈ। ਇਹ ਇੱਕ ਫੀਮੇਲ ਡਾਕਟਰ ਆਪਣੀ ਵਰਕ ਪਲੇਸ 'ਤੇ ਵੀ ਜੇ ਸੁਰੱਖਿਅਤ ਨਹੀਂ ਮਹਿਸੂਸ ਕਰੂਗੀ ਤਾਂ ਉਹ ਜ਼ਿੰਦਗੀ ਵਿੱਚ ਕਿਵੇਂ ਅੱਗੇ ਵਧੂਗੀ? ਆਉਣ ਵਾਲੀਆਂ ਜਨਰੇਸ਼ਨਸ ਨੂੰ ਤੁਸੀਂ ਕਿਵੇਂ ਪ੍ਰੇਰਿਤ ਕਰੋਗੇ ਡਾਕਟਰ ਬਣਨ ਲਈ ਜਾਂ ਆਪਣੇ ਘਰੋਂ ਬਾਹਰ ਨਿਕਲ ਕੇ ਜਾ ਕੇ ਕਿਤੇ ਕੰਮ ਕਰਨ ਲਈ, ਜਦੋਂ ਤੁਸੀਂ ਉਹਨਾਂ ਨੂੰ ਇੱਕ ਸੁਰੱਖਿਅਤ ਮਾਹੌਲ ਹੀ ਨਹੀਂ ਦੇ ਸਕਦੇ ਕੰਮ ਕਰਨ ਲਈ? ਪਲੀਜ਼ ਸਾਡੇ ਨਾਲ ਆਓ, ਅੱਗੇ ਵਧੋ, ਸਾਡੀ ਆਵਾਜ਼ ਦੇ ਵਿੱਚ ਆਪਣੀ ਆਵਾਜ਼ ਐਡ ਔਨ ਕਰੋ ਅਤੇ ਇਸ ਆਵਾਜ਼ ਨੂੰ ਉੱਚੇ ਤੱਕ ਪਹੁੰਚਾਈਏ। ਇਹ ਹਾਲਾਤ ਬਦਲਣੇ ਚਾਹੀਦੇ ਨੇ। ਇਹ ਬਹੁਤ ਹੀ ਨਿੰਦਾਜਨਕ ਕੰਮ ਹੈ ਅਤੇ we should all be together in this.
ਸਤਿ ਸ਼੍ਰੀ ਅਕਾਲ, मैं हूँ डॉक्टर शुमाइला बस्सी, लुधियाना शहर की एक गायनेकोलॉजिस्ट। आज आईएमए, जो एक इंडियन मेडिकल एसोसिएशन है डॉक्टर्स की, हमारे लुधियाना की, हम सब इकट्ठे हुए थे ये चर्चा करने के लिए कि हम कोलकाता केस के रिगार्डिंग लोगों को जागरूक कैसे करें। हमारे नॉन डॉक्टर्स और हमारे नॉर्मल लोग जो हैं, उनमें से आधे से ज़्यादा लोगों को इसकी सेंसिटाइजेशन ही नहीं है। ये मीटिंग हमने सिर्फ डॉक्टर्स की सिक्योरिटी के लिए नहीं की है। हर एक औरत जो वर्क प्लेस पे जाती है और वो इनसिक्योर होती है, हर एक लड़की जो अपनी फेलोशिप, इंटर्नशिप, वर्कशॉप करने अपने घर से बाहर जाती है और हॉस्टल में रहती है या अपने ऑफिस में रहती है, वो बिल्कुल भी सेफ़ नहीं है। उनकी सेफ्टी के लिए उनके हॉस्टल वाले, उनके प्रिंसिपल्स, उनके टीचर्स को ही हम उनके गार्डियंस नहीं मान सकते, तो हम अपने बच्चों को आगे पढ़ने के लिए और उनकी इंटर्नशिप्स के लिए हम उनको कैसे भेजेंगे बाहर? इसलिए ये जो हम प्रोटेस्ट स्टार्ट कर रहे हैं, ये सिर्फ कल हम लोगों की मार्च प्रोटेस्ट है सुबह 9:30 ऑल ओवर इंडिया, सुबह 6 बजे से लेकर शाम के 6 से 8 बजे तक हम सबकी emergency and elective services, OPD सब कुछ बंद हैं। कल की सारी सर्जरीज हम कैंसिल कर चुके हैं और अगर कल किसी पेशेंट को बहुत प्रॉब्लम होती है, हम तभी उनको देखेंगे, अदरवाइज़ हम कल अपनी सर्विसेज बंद कर रहे हैं। ये ऑल हॉस्पिटल्स अभी जो इंक्लूडिंग डीएमसी सीएमसी को भी नोटिस गए हैं, क्योंकि ये ऑल ओवर इंडिया है।
इंक्लूडिंग
आईएमए के मेंबर्स हम सब डॉक्टर्स हैं, चाहे वो प्राइवेट में हो, गवर्नमेंट में हो, चैरिटेबल में हो, कहीं भी हो। आज हमारी मीटिंग में सब गवर्नमेंट हॉस्पिटल के भी डॉक्टर्स आए थे, वो भी कल हड़ताल रख रहे हैं।
कोई हॉस्पिटल, कोई क्लिनिक,
कोई खुला नहीं होना चाहिए। कोई डॉक्टर इमरजेंसी इलेक्टिव सर्विस देता दिखना नहीं चाहिए, पर अगर किसी पेशेंट को बहुत ज़्यादा ज़रूरत पड़ेगी तो हम सर्विसेज उसको ज़रूर देंगे, हम उससे पीछे नहीं हट रहे। पर हम चाहते हैं कि लड़कियों को नहीं, आदमियों को भी समझ में आए कि हमारी सेफ्टी कितनी इम्पोर्टेंट है।
ਜਿਹੜੀ ਮੀਟਿੰਗ ਤੁਹਾਡੇ ਵੱਲੋਂ।
ਮੈਂ ਡਾਕਟਰ ਗੌਰਵ ਸਚਦੇਵਾ ਜੀ, ਇਮੀਡੀਏਟ ਪਾਸਟ ਪ੍ਰੈਜ਼ੀਡੈਂਟ ਆਈਐਮਏ ਲੁਧਿਆਣਾ। ਜੋ ਕਲਕੱਤਾ 'ਚ ਵਾਪਰਿਆ, ਉਹ ਜੱਗ ਜ਼ਾਹਰ ਹੈ। ਇੱਕ ਲੇਡੀ ਡਾਕਟਰ ਡਿਊਟੀ ਤੇ ਉਸ ਦਾ ਗੈਂਗ ਰੇਪ ਹੁੰਦਾ ਹੈ ਤੇ ਉਹਦੀ ਨਿਰਮਮ ਹੱਤਿਆ ਕਰ ਦਿੱਤੀ ਜਾਂਦੀ ਹੈ। ਸਾਰੇ ਦੇਸ਼ ਨੂੰ ਇਸ ਵਾਰਦਾਤ ਨੇ ਹਿਲਾ ਕੇ ਰੱਖਤਾ ਔਰ ਫਿਰ ਜੋ ਸਰਕਾਰਾਂ ਨੇ ਕੀਤਾ, ਜੋ ਪੁਲਿਸ ਨੇ ਕੀਤਾ, ਜੋ ਕਾਰਵਾਈ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਮੌਬ ਵਾਇਲੈਂਸ ਆ ਕੇ ਉੱਥੇ ਜਿਹੜੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਤਾਂ ਹੋਰ ਵੀ ਜਿਹੜਾ ਹੈ ਪੂਰੇ ਦੇਸ਼ 'ਚ ਡਾਕਟਰਾਂ ਦੇ ਵਿੱਚ ਰੋਸ ਪੈਦਾ ਕਰਤਾ ਹੈ। ਲੇਡੀ ਡਾਕਟਰ ਕਿਉਂ ਓਨਲੀ ਲੇਡੀ ਡਾਕਟਰ? ਕੋਈ ਵੀ ਲੇਡੀ ਜੇ ਆਪਣੇ ਕੰਮ ਤੇ ਸੁਰੱਖਿਅਤ ਨਹੀਂ ਹੈਗੀ ਤਾਂ ਫਿਰ ਇਹੋ ਜਿਹੇ ਲਾਅ ਦਾ ਕੀ ਫਾਇਦਾ? ਆਈਐਮਏ ਲੁਧਿਆਣਾ ਨੇ ਨੈਸ਼ਨਲ ਆਈਐਮਏ ਦੇ ਜਿਹੜੇ ਹੈ ਉੱਪਰੋਂ ਉਹਦੇ ਹਿਦਾਇਤ ਦੇ ਉੱਪਰ 17 ਤਰੀਕ ਕੱਲ੍ਹ ਪੂਰੇ ਦੇਸ਼ ਦੇ ਵਿੱਚ ਸਾਰੇ ਡਾਕਟਰ ਜਿਹੜੇ ਨੇ ਉਹ ਸਟ੍ਰਾਈਕ ਤੇ ਜਾ ਰਹੇ ਨੇ। ਸਾਰੇ ਓਪੀਡੀਆਂ ਦੇ ਕੰਮ ਬੰਦ ਰਹਿਣਗੇ, ਸਾਰੀਆਂ ਇਲੈਕਟਿਵ ਸਰਜਰੀਆਂ ਬੰਦ ਰਹਿਣਗੀਆਂ, ਸਿਰਫ ਐਮਰਜੈਂਸੀਆਂ ਚੱਲਣਗੀਆਂ ਤੇ ਐਮਰਜੈਂਸੀ ਆਪਰੇਸ਼ਨ ਹੋਣਗੇ। ਪਰ ਜੇ ਫੇਰ ਵੀ ਕੋਈ ਕਾਰਵਾਈ ਸਰਕਾਰ ਵੱਲੋਂ ਠੋਸ ਨਹੀਂ ਹੁੰਦੀ ਤਾਂ ਫਿਰ ਸ਼ਾਇਦ ਸਾਨੂੰ ਹੋਰ ਵੀ ਜਿਹੜੇ ਕਠੋਰ ਕਦਮ ਚੱਕਣੇ ਪੈਣ। ਕੱਲ੍ਹ 9:30 ਵਜੇ ਸਵੇਰੇ ਇੱਥੇ ਆਈਐਮਏ ਹਾਊਸ 'ਚ ਹੀ ਸਾਰੇ ਸ਼ਹਿਰ, ਸਾਰੇ ਜ਼ਿਲ੍ਹੇ ਦੇ ਡਾਕਟਰ ਇੱਥੇ ਇਕੱਠੇ ਹੋਣਗੇ। ਉਸ ਤੋਂ ਬਾਅਦ ਇੱਕ ਰੈਲੀ ਕੱਢੀ ਜਾਏਗੀ, ਰੋਸ ਮਾਰਚ ਕੱਢਿਆ ਜਾਏਗਾ ਤੇ 24 ਘੰਟੇ ਲਈ ਕੱਲ੍ਹ ਸਵੇਰੇ 6 ਵਜੇ ਤੋਂ ਲੈ ਕੇ 18 ਤਰੀਕ ਸਵੇਰੇ 6 ਵਜੇ ਤੱਕ ਸਾਰੀਆਂ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ।